ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਨਪ੍ਰੀਤ ਬਾਦਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਰਜ਼ੀਆ ਸੁਲਤਾਨਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। MD PRTC ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਝੂਠੀਆਂ ਸਹੁੰਆਂ ਖਾਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੈਪਟਨ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
PRTC conductor worker union Bathinda, ਸਾਡੀਆਂ ਜੀ ਰੈਗੂਲਰ ਹੋਣ ਦੀ ਮੰਗ ਹੈ, ਇੱਕ ਜਨਤਕ ਮੰਗ ਹੈ, ਜਿਹੜੀ ਅਸੀਂ ਬੱਸਾਂ ਦੀ ਮੰਗ ਕਰ ਰਹੇ ਹਾਂ ਜੀ, ਪਬਲਿਕ ਨੂੰ ਵਧੀਆ ਸਹੂਲਤ ਦੇ ਸਕੀਏ। ਸਿਸਵਾ ਫਾਰਮ ਤੋਂ ਸਾਨੂੰ ਜਿਹੜੀ ਮੀਟਿੰਗ ਮਿਲੀ ਹੈ 14 ਤਰੀਕ ਦੀ, ਸਾਡਾ ਸਰਕਾਰ ਨੂੰ ਤੇ ਹੱਲ ਕਰਨਾ ਚਾਹੀਦਾ ਹੈ। ਜਿਹੜੇ ਸਾਡੇ ਆਊਟਸੋਰਸਿੰਗ ਦੇ ਕੱਚੇ ਸਾਥੀ ਨੇ, ਉਹਨਾਂ ਨੂੰ ਰੈਗੂਲਰ ਕਰੇ। ਜੇ ਸਰਕਾਰ ਹਜੇ ਵੀ ਕੋਈ ਕੰਨੀ ਕਤਰਾਉਂਦੀ ਆ, ਸਾਨੂੰ ਕਿਸਾਨ ਜਥੇਬੰਦੀਆਂ ਦਾ ਜਿਹੜਾ ਪੂਰਾ ਸਹਿਯੋਗ ਆ, ਠੇਕਾ ਸੰਘਰਸ਼ ਮੋਰਚੇ ਦਾ ਵੀ ਸਹਿਯੋਗ ਹੈ। ਫਿਰ ਅਸੀਂ ਸਾਰੀਆਂ ਜਥੇਬੰਦੀਆਂ ਇਕੱਠੇ ਹੋ ਕੇ ਜਿਹੜੇ punjab ਦੇ ਨੈਸ਼ਨਲ ਹਾਈਵੇ, ਉਹਨਾਂ ਨੂੰ ਬੰਦ ਕਰਾਂਗੇ ਤੇ ਸਰਕਾਰ ਨਾਲ ਇੱਕ ਤਿੱਖਾ ਸੰਘਰਸ਼ ਲੜਨ ਲਈ ਤਿਆਰ ਬਰ ਤਿਆਰ ਰਹਾਂਗੇ।